ਇੱਧਰੋਂ ਗੱਡੀ ਆਈ ਆ ਜਿਹੜੀ ਖੜੀ ਆ ਬੱਤੀ ਬੱਤੀ ਨੰਬਰ, ਬਹੁਤ ਤੇਜ਼ ਸੌ ਦੀ ਸਪੀਡ ਤੇ ਗੱਡੀ ਆਈ। ਇੱਥੇ ਖੜ੍ਹਿਆ ਉੱਤੇ ਮਾਰ ਕੇ ਟੱਕਰ ਤੇ ਜਿਹੜੀ ਉਹ ਲੇਡੀ ਸੀਗੀ ਉਹਨੂੰ ਚੱਕ ਕੇ ਉਹ ਨਾਲੇ 'ਚ ਮਾਰਿਆ ਸੌ ਫੁੱਟ ਦੂਰ।
ਨਾ ਪੁੱਛੇ ਤੋਂ ਗੱਡੀ ਸਟਾਰਟ ਕਰਕੇ ਪੁਲਿਸ ਵਾਲੇ ਲਿਜਾਣ ਲੱਗੇ। ਦੱਸੋ, ਸਾਨੂੰ ਤਾਂ ਪੁੱਛ ਲਓ, ਸਾਡੇ ਤਾਂ ਆਪਣੇ ਘ- ਘਰ ਉੱਜੜ ਗਿਆ।
ਪਰ ਇਹ ਅ, ਲਾਸ਼ ਰੱਖੀ ਆ ਬਈ ਕਿਉਂ, ਕੀ ਚੱਕਰ ਬਣਿਆ?
ਜੀ ਹੁਣ ਪ- ਪਹਿਲੀ ਗੱਲ ਗੱਡੀ ਦਾ ਪਤਾ ਨਹੀਂ ਲੱਗਦਾ ਬੰਦਾ ਕੌਣ ਸੀ ਗੱਡੀ ਦਾ ਜੀ।
ਮੈਂ ਤਾਂ ਜੇ ਨੱਥੋਕੇ ਵੜਿਆ, ਮੈਨੂੰ ਮਗਰੇ ਸੁਨੇਹਾ ਜਾ ਵੜਿਆ, ਕਹਿੰਦੇ ਇਹ ਕੁੜੀ ਦਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਚੱਲ ਸੱਟਾਂ ਸੁੱਟਾਂ ਹੋਣਗੀਆਂ, ਚੱਲ ਲੈ ਚੱਲਦੇ ਹਾਂ। ਦੇਖੋ ਇਹਨਾਂ ਦਾ ਕਾਰਨ ਕੀ ਹੈ, ਇੱਥੋਂ ਬ੍ਰੇਕ ਵੀ ਨਹੀਂ ਵਿਖਾਏ ਨੇ, ਇੱਥੋਂ ਚੱਕ ਕੇ ਤੇ ਉਹ ਪ- ਸੁੱਕਾ ਸਪੈਦਾ ਜਿਹੜਾ ਉੱਥੇ ਨਾਲੇ ਦੇ ਵਿੱਚ ਡਿੱਗੀ। ਕਹਿੰਦੇ ਇਹ ਗੱਡੀ ਸਲੋ ਸੀ, ਤੇ ਝਰੀਟ ਵੱਜੀ ਦਿਖਾ ਦਿਓ, ਜੇ ਥੱਲੇ ਝਰੀਟ ਵੱਜੀ ਆ ਅਸੀਂ ਲਾਸ਼ ਚੱਕ ਲਾਂਗੇ। ਆਹ ਦੇਖੋ ਪੱਥਰ ਆ, ਆਹ ਗੱਡੀ ਦਾ ਧੱਕਿਆ ਵਾ
ਅੱਛਾ ਠੀਕ ਹੈ
ਤੇ ਇੱਕ ਉਹ ਮੋਟਰਸਾਈਕਲ ਭੰਨਿਆ।
ਜੀ।
ਇਹ ਉਹ ਕੁਰਸੀਆਂ ਨਹੀਂ ਬਣੀਆਂ ਹੁੰਦੀਆਂ ਅੱਡੇ ਦੇ ਉੱਤੇ, ਇਹ ਕੁਰਸੀਆਂ ਦੇ ਉੱਤੇ ਬੈਠੀ ਸੀ।
ਹਾਂਜੀ ਹਾਂਜੀ। ਜਿਹੜੀ ਗੱਡੀ ਆ ਜਿਹੜੀ ਉਹ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਮੁੜ ਕੇ ਗੱਡੀ ਲੋਕਾਂ ਨੇ ਰੋਕੀ ਆ। ਰੋਡ ਆ ਜਿਹੜਾ ਇਹ ਬਹੁਤ ਕਲੀਅਰ ਰੋਡ ਹੁੰਦਾ, ਬਹੁਤ ਘੱਟ ਜਾਮ ਹੁੰਦਾ, ਕ- ਬਹੁਤ ਘੱਟ ਰਸ਼ ਹੁੰਦਾ। ਇੱਥੇ ਆ ਕੇ ਜਿਹੜੀ ਇਹ ਘਟਨਾ ਹੁੰਦੀ ਆ, ਇਹ ਕੋਈ ਵੇਖਣਾ ਹੋਊਗਾ ਵੀ ਡਰਾਈਵਰ ਦਾ ਕੁਝ ਖਾਧਾ ਤਾਂ ਨਹੀਂ ਸੀ, ਕੋਈ ਪੀਤਾ ਤਾਂ ਨਹੀਂ ਸੀਗਾ, ਜਿਹੜੀ ਇੰਨੀ ਲਾਪਰਵਾਹੀ ਦੇ ਨਾਲ ਗੱਡੀ ਚਲਾ ਰਿਹਾ ਸੀਗਾ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸੰਧੂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀਆਂ ਜੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਭਿਆਨਕ ਤਸਵੀਰਾਂ, ਜਿਹੜਾ ਕਿ ਲਗਾਤਾਰ ਆ ਦੱਸਿਆ ਜਾ ਰਿਹਾ ਕਿ ਠੇਕੇਦਾਰਾਂ ਦੀ ਇੱਕ ਗੱਡੀ ਸੀਗੀ ਜਿਹੜੀ ਕਿ ਬਾਘੇ ਪੁਰਾਣੇ ਤਰਫ ਤੋਂ ਆ ਰਹੀ ਸੀਗੀ। ਦੂਸਰੇ ਪਾਸੇ ਇੱਕ ਮਿਹਨਤ ਮਜ਼ਦੂਰੀ ਕਰਨ ਵਾਲੀ ਔਰਤ ਆ ਨੱਥੋਕੇ ਪਿੰਡ ਦੀ, ਉਹ ਇਸੇ ਜਗ੍ਹਾ ਦੇ ਉੱਤੇ ਖੜੀ ਸੀਗੀ ਜਿੱਥੇ ਕਿ ਆ ਕੇ ਗੱਡੀ ਦੇ ਨਾਲ ਜਿਹੜਾ ਐਕਸੀਡੈਂਟ ਹੁੰਦਾ। ਇੱਥੋਂ ਤੱਕ ਕਿ ਲੋਕਾਂ ਦੇ ਵੱਲੋਂ ਬਹੁਤ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹੜੀ ਗੱਡੀ ਆ ਜਿਹੜੀ ਉਹ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਮੁੜ ਕੇ ਗੱਡੀ ਲੋਕਾਂ ਨੇ ਰੋਕੀ ਆ। ਗੱਲਬਾਤ ਕਰਦੇ ਆ, ਪਿੰਡ ਦੇ ਵਸਨੀਕ ਇੱਥੇ ਖੜੇ ਨੇ। ਬਾਈ ਜੀ, ਕੀ ਸਾਰਾ ਗੱਲਬਾਤ ਕਿਵੇਂ ਹੋਈ ਆ?
ਇਹ ਜੀ ਸਵੇਰ ਮਾਰਨਿੰਗ ਟਾਈਮ ਅੱਠ ਕੁ ਵਜੇ ਡੇਅਰੀ ਤੇ ਲੱਗੇ ਵੇ ਇਹ।
ਜੀ।
ਹੋਰ ਵੀ ਲੇਡੀਜ਼ ਲੱਗੇ, ਨੱਥੋਂ ਵੀ ਲੱਗੀਆਂ, ਉੱਗੂ ਕਦ ਵੀ ਲੱਗੇ ਹੋਏ ਤੇ ਕੁਝ ਮੁੰਡੇ ਵੀ ਲੱਗੇ ਹੋਏ ਆ।
ਜੀ। ਜੀ।
ਉਹ ਰੂਟੀਨ ਦੀ ਬਾਬਤ ਬੱਸ ਦੀ ਵੇਟ ਕਰੀ ਜਾਂਦੇ ਸੀ ਖੜੇ ਇੱਥੇ, ਤੇ ਇਧਰੋਂ ਗੱਡੀ ਆਈ ਆ ਜਿਹੜੀ ਖੜੀ ਆ ਬੱਤੀ ਬੱਤੀ ਨੰਬਰ, ਬਹੁਤ ਤੇਜ਼ ਸੌ ਦੀ ਸਪੀਡ ਤੇ ਗੱਡੀ ਆਈ।
ਜੀ।
ਇੱਥੇ ਖੜ੍ਹਿਆ ਉੱਤੇ ਮਾਰ ਕੇ ਟੱਕਰ ਤੇ ਜਿਹੜੀ ਉਹ ਲੇਡੀ ਸੀਗੀ ਉਹਨੂੰ ਚੱਕ ਕੇ ਉਹ ਨਾਲੇ 'ਚ ਮਾਰਿਆ ਸੌ ਫੁੱਟ ਦੂਰ।
ਅੱਛਾ ਜੀ।
ਹਾਂਜੀ, ਨਾਲ ਜਿਹੜਾ ਮੁੰਡਾ ਖੜਾ ਸੀ ਉਹਦੇ ਵੀ ਸ- ਮੋਟਰਸਾਈਕਲ 'ਚ ਮਾਰੀ ਗੱਡੀ।
ਅੱਛਾ ਜੀ।
ਹਾਂਜੀ, ਤੇ ਇੰਨਾ ਜਾਣੀ ਕਿ ਨਾਲ ਦੀ ਨਾਲ ਹੀ ਡੈਥ ਹੋ ਗਈ।
ਜੀ।
ਹਾਂਜੀ।
ਜੀ, ਤੇ ਤੁਸੀਂ ਕਿੰਨੇ ਟਾਈਮ ਬਾਅਦ ਪਤਾ ਲੱਗਾ ਜਿਹੜੀ ਸਾਰੀ ਗੱਲਬਾਤ?
ਤੇ ਸਾਨੂੰ ਫੋਨ ਆਇਆ ਇੱਥੋਂ ਜੀ ਅੱਡੇ ਤੋਂ, ਅਸੀਂ ਪਿੰਡੋਂ ਭੱਜ ਕੇ ਨਾਲ ਦੇ ਨਾਲ ਅਸੀਂ ਆ ਗਏ ਜੀ।
ਦੂਜੀਆਂ ਨਾਲ ਦੀਆਂ ਲੇਡੀ ਵੀ ਉਧਰ ਹੀ ਖੜੀਆਂ ਸੀ ਪਰਲੀ ਸਾਈਡ ਹੀ,
ਅੱਧੇ ਘੰਟੇ ਬਾਅਦ ਪਤਾ ਲੱਗਾ।
ਹਾਂਜੀ,
ਉਧਰਲੇ ਪਾਸੇ ਹੀ ਖੜੀਆਂ ਸੀ, ਉਹ ਵੀ ਚੜਾਉਣ ਆਏ ਵੇ ਸੀਗੇ ਤੇ ਉਹਨਾਂ ਨੇ ਹੀ ਦੱਸਿਆ, ਉਹ ਕਹਿੰਦੇ ਵੀ ਪਰਲੀ ਸਾਈਡ ਖੜੇ ਸੀਗੇ ਇਹ ਤਾਂ।
ਜੀ। ਕਿੰਨੇ ਟਾਈਮ ਬਾਅਦ ਪੁਲਿਸ ਪਹੁੰਚੀ ਹੈ ਬਾਈ, ਐਂਬੂਲੈਂਸ ਪਹੁੰਚੀ?
ਪੁਲਿਸ ਮੇਰੇ ਹਿਸਾਬ ਨਾਲ ਤਾਂ ਇਹਨਾਂ ਨੇ ਭੇਜੀ ਭੁੱਜੀ ਮੇਰੇ ਹਿਸਾਬ ਨਾਲ ਜੀ। ਹਾਂਜੀ, ਅੱਧੇ ਅੱਧੇ ਕੁ ਘੰਟੇ ਬਾਅਦ ਆਏ ਮੇਰੇ ਹਿਸਾਬ ਨਾਲ ਜੀ।
ਜੀ। ਤੇ ਹੁਣ ਇਹ ਅ, ਲਾਸ਼ ਰੱਖੀ ਆ ਬਈ ਕਿਉਂ, ਕੀ ਚੱਕਰ ਬਣਿਆ?
ਹਾਂਜੀ ਜੀ, ਹੁਣ ਪ- ਪਹਿਲੀ ਗੱਲ ਗੱਡੀ ਦਾ ਪਤਾ ਨਹੀਂ ਲੱਗਦਾ ਬੰਦਾ ਕੌਣ ਸੀ ਗੱਡੀ ਦਾ ਜੀ। ਪੁਲਿਸ ਨੂੰ ਪੁੱਛਦੇ ਉਹ ਪਤਾ, ਉਹ ਕਹਿੰਦੇ ਸਾਨੂੰ ਨਹੀਂ ਪਤਾ ਜੀ।
ਅੱਛਾ ਠੀਕ ਹੈ।
ਉਹ ਗੱਡੀ ਦੇ ਕਾਗਜ਼ ਵੇਖਿਓ, ਬਠਿੰਡਾ ਸਿੰਘ ਅ, ਬਠਿੰਡੇ ਦੀ ਆ, ਬੂਟਾ ਸਿੰਘ ਪਤਾ ਨਹੀਂ ਕਿਹਦੇ ਨਾਂ ਤੇ ਗੱਡੀ ਆ।
ਅੱਛਾ,
ਅਜੇ ਪਤਾ ਲੱਗੂ ਫੇਰ ਹੀ ਗਾ ਕਾਰਵਾਈ ਹੋਊਗੀ।
ਉਹ ਡਰਾਈਵਰ ਭੱਜ ਗਿਆ?
ਆ ਡਰਾਈਵਰ ਨੂੰ ਲੈ ਕੇ ਚਲੇ ਗਏ ਜੀ ਉਹ।
ਫਿਰ ਦੂਜਾ, ਬਿਨਾਂ ਪੁੱਛੇ ਤੋਂ ਗੱਡੀ ਸਟਾਰਟ ਕਰਕੇ ਪੁਲਿਸ ਵਾਲੇ ਲਿਜਾਣ ਲੱਗੇ। ਦੱਸੋ, ਸਾਨੂੰ ਤਾਂ ਪੁੱਛ ਲਓ, ਸਾਡੇ ਤਾਂ ਆਪਣੇ ਘ- ਘਰ ਉੱਜੜ ਗਿਆ।
ਅੱਛਾ ਠੀਕ ਹੈ।
ਸਾਨੂੰ ਤਾਂ ਪੁੱਛਣ ਦਾ ਫਰਜ਼ ਬਣਦਾ ਨਾ ਵੀ ਅਸੀਂ ਗੱਡੀ ਥਾਣੇ ਲੈ ਕੇ ਚੱਲੇ ਆ। ਜਦੋਂ ਕੋਈ ਬੰਦਾ ਅਰੈਸਟ ਨਹੀਂ ਹੋਇਆਗਾ ਤੇ ਗੱਡੀ ਲਿਜਾਣ ਦਾ ਦੱਸੋ ਕੀ ਕਾਰਨ ਹੈ?
ਵੀ ਗੱਡੀ ਅਸੀਂ ਮੈਂ ਆਪ ਹੀ ਆ
ਪਰਿਵਾਰਕ ਮੈਂਬਰ ਹੈਗਾ ਕੋਈ ਮਾਤਾ ਦੇ ਪਰਿਵਾਰਕ ਮੈਂਬਰ?
ਹਾਂਜੀ,
ਜੀ,
ਅੱਛਾ ਜੀ,
ਭਰਜਾਈ ਸੀ।
ਮੇਰੀ ਭਰਜਾਈ ਆ ਜੀ ਛੋਟੀ ਉਹ।
ਅੱਛਾ ਠੀਕ ਹੈ ਜੀ।
ਮੈਂ ਤਾਂ ਛੱਡ ਕੇ ਜਾਂ ਨੱਥੋਕੇ ਗਿਆ।
ਕਿੰਨੇ ਬੱਚੇ ਇਹਨਾਂ ਦੇ ਜੀ?
ਇਹਦੇ ਦੋ ਬੱਚੇ ਆ ਜੀ, ਇੱਕ ਕੁੜੀ ਆ ਚੌਦਾਂ ਕੁ ਸਾਲ ਦੀ ਹੈ, ਪੰਦਰਾਂ ਕੁ ਦੀ, ਤੇ ਮੁੰਡਾ ਹੈਗਾ ਸਤਾਰਾਂ ਕੁ ਸਾਲ ਦਾ ਵਾ।
ਅੱਛਾ ਠੀਕ ਹੈ ਜੀ। ਅੱਛਾ ਜੀ, ਅੱਛਾ ਠੀਕ ਹੈ ਜੀ। ਇਹ ਡੇਅਰੀ 'ਚ ਕੰਮ ਕਰਦੇ ਟੂਡੇ ਮਿਲਕ?
ਹਾਂਜੀ, ਇਹ ਟੂਡੇ ਡੇਅਰੀ 'ਚ ਕੰਮ ਕਰਦੀ। ਉਹ ਅੱਜ ਉਹ ਮੁੰਡਾ ਛੱਡਣ ਨਹੀਂ ਆਇਆ ਤੇ ਉਹ ਮੈਂ ਕਿਹਾ ਚੱਲ ਮੈਂ ਛੱਡ ਕੇ ਤੇ ਮੁੜਿਆ ਆਉਣਾ।
ਅੱਛਾ ਠੀਕ, ਉਹ ਡਰਾਈਵਰ ਆਈ ਇਹਦਾ।
ਮੈਂ ਤਾਂ ਜੇ ਨੱਥੋਕੇ ਵੜਿਆ, ਮੈਨੂੰ ਮਗਰੇ ਸੁਨੇਹਾ ਜਾ ਵੜਿਆ, ਕਹਿੰਦੇ ਇਹ ਕੁੜੀ ਦਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਚੱਲ ਸੱਟਾਂ ਸੁੱਟਾਂ ਹੋਣਗੀਆਂ, ਚੱਲ ਲੈ ਚੱਲਦੇ ਆਂ। ਫਿਰ ਦੂਜਾ ਦੇਖੋ ਇਹਨਾਂ ਦਾ ਕਾਰਨ ਕੀ ਹੈ, ਇੱਥੋਂ ਬ੍ਰੇਕ ਵੀ ਨਹੀਂ ਵਿਖਾਏ ਨੇ, ਇੱਥੋਂ ਚੱਕ ਕੇ ਤੇ ਉਹ ਪ- ਸੁੱਕਾ ਸਫੈਦਾ ਜਿਹੜਾ ਉੱਥੇ ਨਾਲੇ ਦੇ ਵਿੱਚ ਡਿੱਗੀ। ਕਹਿੰਦੇ ਇਹ ਗੱਡੀ ਸਲੋ ਸੀ। ਤੁਸੀਂ ਵੀ ਹੁਣ ਦੇਖੋ ਕਿੰਨਾ ਕੰਮ ਕਰਦੇ ਤੇ ਝਰੀਟ ਵੱਜੀ ਦਿਖਾ ਦਿਓ, ਜੇ ਥੱਲੇ ਝਰੀਟ ਵੱਜੀ ਆ ਅਸੀਂ ਲਾਸ਼ ਚੱਕ ਲਾਂਗੇ।
ਠੀਕ ਹੈ ਜੀ।
ਰੋਡ ਦੇ ਉੱਤੇ ਝਰੀਟ ਵੱਜੀ ਆ ਨਾ,
ਕਿੱਥੇ ਬਾਪੂ ਜੀ ਐਕਸੀਡੈਂਟ ਹੋਇਆ, ਕਿੱਥੇ ਦਿਖਾਇਓ ਮਾੜਾ ਜਿਹਾ।
ਲਾਸ਼ ਲਾਸ਼ ਅਸੀਂ ਚੱਕ ਲਾਂਗੇ।
ਅੱਛਾ, ਇਸੇ ਥਾਂ ਦੇ ਉੱਤੇ ਔਰਤ ਖੜੀ ਸੀ।
ਆਹ ਦੇਖੋ ਇੱਧਰ ਪਿੱਛੇ ਦੇਖੋ, ਆਹ ਦੇਖੋ ਪੱਥਰ ਆ, ਆਹ ਗੱਡੀ ਦਾ ਧੱਕਿਆ ਵਾ,
ਹਾਂਜੀ। ਅੱਛਾ ਠੀਕ ਹੈ ਜੀ।
ਤੇ ਇੱਕ ਉਹ ਮੋਟਰਸਾਈਕਲ ਭੰਨਿਆ।
ਜੀ
ਇਹ ਉਹ ਕੁਰਸੀਆਂ ਨਹੀਂ ਬਣੀਆਂ ਹੁੰਦੀਆਂ ਅੱਡੇ ਦੇ ਉੱਤੇ, ਇਹ ਕੁਰਸੀਆਂ ਦੇ ਉੱਤੇ ਬੈਠੀ ਸੀਗੀ।
ਹਾਂਜੀ ਹਾਂਜੀ।
ਇੱਥੋਂ ਇਹਨੂੰ ਭੰਨ ਕੇ ਤੇ ਹਿਸਾਬ ਲਾ ਲਓ ਵੀ ਉਹ ਕੁਰਸੀਆਂ ਭੰਨੀਆਂ, ਉੱਥੋਂ ਚੱਕੀ ਕੁੜੀ ਤੇ ਉਹ ਸੁੱਕੇ ਸਫੈਦੇ ਕੋਲੇ ਜਾ ਕੇ ਨਾਲੇ ਦੇ ਵਿੱਚ ਸਿੱਟੀ।
ਅੱਛਾ ਠੀਕ ਹੈ ਜੀ। ਬਾਕੀ ਕੋਈ ਇੱਥੇ ਝਰੀਟ ਹੈ ਨਹੀਂ ਹੈ ਨਾ ਬ੍ਰੇਕ ਮਾਰਨ ਦੀ ਕੋਈ ਵੀ?
ਦੇਖੋ ਤੂੰ ਬ੍ਰੇਕ, ਜੇ ਬ੍ਰੇਕ ਦੀ ਬ੍ਰੇਕ ਦੀ ਝਰੀਟ ਹੈ ਤੇ ਮੈਂ ਲਾਸ਼ ਚੱਕ ਲੂੰਗਾ।
ਹਾਂਜੀ ਠੀਕ ਹੈ ਜੀ।
ਬਾਈ ਜੀ, ਅਸੀਂ ਜਮਾ ਉੱਥੇ ਸੀ ਮੌਕੇ ਤੇ ਮੋਟਰਸਾਈਕਲ ਤੇ,
ਸਿੱਧਾ ਹੀ ਸਿੱਧਾ ਜਵਾਬ ਆ ਮੇਰਾ ਵੀ ਜੇ ਕੋਈ ਬ੍ਰੇਕ ਦੀ ਝਰੀਟ ਹੈ ਨਾ, ਵਿਸ਼ੱਕ ਦੀ ਤਾਂ ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਲਿਆਓ, ਜੇ ਮੈਂ ਨਾ ਚੱਕਾ ਫਿੱਟੇ ਮੂੰਹ ਕਹਿ ਦਿਓ।
ਤੁਹਾਨੂੰ ਇੱਕ ਤਸਵੀਰ ਇੱਕ ਤਸਵੀਰ ਦਿਖਾ ਦਈਏ ਤੁਹਾਨੂੰ ਅਸੀਂ ਕਿ ਜਿਹੜਾ ਵੇਖੋ ਕਿੰਨੇ ਕਿੱਥੇ ਜਾ ਕੇ ਜਿਹੜੀ ਔਰਤ ਆ ਉਹ ਬੈਠੀ ਸੀਗੀ। ਤੇ ਰੋਡ ਆ ਜਿਹੜਾ ਇਹ ਬਹੁਤ ਕਲੀਅਰ ਰੋਡ ਹੁੰਦਾ, ਬਹੁਤ ਘੱਟ ਜਾਮ ਹੁੰਦਾ, ਬਹੁਤ ਘੱਟ ਰਸ਼ ਹੁੰਦਾ। ਇੱਥੇ ਆ ਕੇ ਜਿਹੜੀ ਇਹ ਘਟਨਾ ਹੁੰਦੀ ਆ, ਇਹ ਕੋਈ ਵੇਖਣਾ ਹੋਊਗਾ ਵੀ ਡਰਾਈਵਰ ਦਾ ਕੁਝ ਖਾਧਾ ਤਾਂ ਨਹੀਂ ਸੀ, ਕੋਈ ਪੀਤਾ ਤਾਂ ਨਹੀਂ ਸੀਗਾ, ਜਿਹੜੀ ਇੰਨੀ ਲਾਪਰਵਾਹੀ ਦੇ ਨਾਲ ਗੱਡੀ ਚਲਾ ਰਿਹਾ ਸੀਗਾ।
ਬਹੁਤ ਸਪੀਡ ਤੇ ਆ ਰਹੀ ਸੀ ਗੱਡੀ। ਅਸੀਂ ਇੱਥੇ ਸੀ ਬਾਈ ਜੀ, ਮੋਟਰਸਾਈਕਲ ਤੇ ਆ ਰਹੇ, ਇੱਧਰ ਸਾਡੇ ਟਰਾਲੇ ਖੜੇ ਆ।
ਜੀ।
ਬਹੁਤ ਤੇਜ਼ੀ ਨਾਲ ਆਈ ਤੇ ਇੱਥੇ ਬੈਠੀ ਸੀ ਉਹ ਕੁੜੀ, ਚੱਕ ਕੇ ਉਹ ਮਾਰੀ ਸੌ ਫੁੱਟ ਤੇ ਉਹ, ਤੇ ਉਹ ਮੌਕੇ ਤੋਂ ਹੀ ਫਰਾਰ ਹੋ ਗਿਆ ਡਰਾਈਵਰ।
ਅਜੇ ਅਜੇ ਉਹਦਾ ਛੋਲ ਛੋਲ ਵੀ ਪਿਆ ਉਹਦੇ ਵਿੱਚ ਨਾਲੇ ਦੇ, ਉਹ ਵੀ ਉਹ ਵੀ ਤੁਸੀਂ ਕਵਰ ਕਰ ਸਕਦੇ ਆ।
ਜਾਂ ਨਾਲੇ ਦੇ ਵਿੱਚੋਂ ਲਿਆਂਦੀ ਕੱਢ ਕੇ।
ਫਿਰ ਉਹ ਇਹਨਾਂ ਮੁੰਡਿਆਂ ਨੇ ਨਾਲੇ ਤੋਂ ਨਾਲੇ ਚੋਂ ਕੱਢ ਕੇ ਜਦੋਂ ਇੱਥੇ ਪਾਤੀ, ਤੇ ਮੈਂ ਤਾਂ ਜੇ ਪਿੰਡ ਘਰੇ ਵੀ ਨਹੀਂ ਵੜਾਗਾ, ਮੈਨੂੰ ਜਦ ਸੁਨੇਹਾ ਮਿਲ ਗਿਆ, ਮੈਂ ਕਿਹਾ ਚੱਲ ਸੱਟਾਂ ਹੋਣਗੀਆਂ, ਮੈਂ ਘਰੇ ਕੀ ਦੱਸਣਾ, ਮੈਂ ਚੱਲ ਹਸਪਤਾਲ ਲੈ ਜਾਂਗੇ ਤੇ ਦਵਾਈ ਬੂਟੀ ਲੈ ਲਾਂਗੇ। ਇੱਥੇ ਆਏ ਤਾਂ ਬਸ
ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆਗਾ, ਥਾਣਾ ਮੁਖੀ ਰਤਿੰਦਰ ਸਿੰਘ ਕਹਿੰਦੇ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ ਕੀ ਕਾਰਵਾਈ ਕਰਦੇ ਉਹਨਾਂ ਦੇ ਉੱਤੇ, ਕੀ ਜਿਹੜੀ ਕਾਰਵਾਈ ਹੁੰਦੀ ਆ ਜਾਂ ਪਰਿਵਾਰ ਨੂੰ ਕੀ ਭਰੋਸਾ ਦਿਵਾਉਂਦੇ ਨੇ, ਇਹ ਜਿਹੜੀ ਵੀ ਗੱਲਬਾਤ ਹੋਊਗੀ ਉਸ ਨੂੰ ਅਸੀਂ ਦਿਖਾਉਣੇ ਆ।
ਉਹ ਦੇਖ ਲਓ ਵੀ ਕਿੰਨੀ ਵਾਟ ਉਹ ਬਣ ਰਹੀ ਆ ਤੇ ਕਿੱਥੇ ਲਿਆ ਕੇ ਲਾਸ਼ ਸੁੱਟੀ ਹੈ।
ਇੱਥੋਂ ਗੱਡੀ ਦੁਬਾਰਾ ਫੇਰ ਤਾਂ ਚੜੀ ਆ
ਹਾਂਜੀ, ਅਜੇ ਕਹਿੰਦੇ ਗੱਡੀ ਹੌਲੀ ਸੀਗੀ, ਆਹ ਦੇਖ ਲਓ ਵੀ ਕਿੰਨੀ ਉੱਥੋਂ ਦੂਰੀ ਬਣ ਰਹੀ ਤੇ ਕਿੱਥੇ ਲਿਆ ਕੇ ਮਤਲਬ।
ਮੈਂ ਮੈਂ ਤੁਹਾਨੂੰ ਦੱਸੀ ਜਾਣਾ ਵੀ ਉੱਥੇ ਜੇ ਝਰੀਟ ਹੈ, ਤੁਸੀਂ ਵੀ ਸਮਝਦਾਰ ਹੈ, ਤੇ ਮੈਂ ਮੈਨੂੰ ਨੀਵੇਂ ਥਾਂ ਬਹਾ ਦਿਓ, ਮੈਂ ਕੁੜੀ ਨੂੰ ਚੱਕ ਲੂੰਗਾ। ਜੇ ਉੱਥੇ ਝਰੀਟ ਹੈ ਨਾ ਟਾਇਰ ਦੀ ਕਿਸੇ ਦੀ ਵੀ ਤੇ ਐਕਸੀਡੈਂਟ ਦੀ, ਮੈਨੂੰ ਪੰਤਾਲੀ ਸਾਲ ਹੋ ਗਏ ਡਰਾਈਵਰੀ, ਮੈਂ ਅਜੇ ਪਰਸੋਂ ਹੀ ਛੱਡੀ ਹੈ।
ਜੀ। ਠੀਕ
ਜੇ ਬ੍ਰੇਕ ਲੱਗੇ ਆ ਤੇ ਉੱਥੇ ਕੋਈ ਝਰੀਟ ਆ ਟਾਇਰ ਦੀ, ਤੇ ਮੈਂ ਗੱਡੀ ਵੀ ਥਾਣੇ ਛੱਡ ਆਊਂਗਾ ਤੇ ਲਾਸ਼ ਵੀ ਲੈ ਜਾਣਾ ਚੱਕ ਕੇ। ਸਾਨੂੰ ਕੋਈ ਕਿਸੇ ਨਾਲ ਗੁੱਸਾ ਗੁਲਾ ਨਹੀਂਗਾ, ਠੀਕ ਹੈ ਨਾ? ਤੇ ਝਰੀਟ ਦਿਖਾ ਦਿਓ, ਕੋਈ ਵੀ ਅਫਸਰ ਆ ਜੇ, ਮੈਂ ਸਿਰ ਦੇਣ ਨੂੰ ਤਿਆਰ ਹਾਂ ਜੇ ਝਰੀਟ ਆ ਤਾਂ।
ਸਾਡੇ ਨਾਲ ਜਤਿੰਦਰ ਸਿੰਘ ਐਸਐਚਓ, ਗੱਲਬਾਤ ਕਰਦੇ ਹਾਂ। ਸਰ, ਕੀ ਮਸਲਾ ਹੋਇਆ ਇੱਥੇ, ਕਿੰਨੇ ਕੁ ਵਜੇ ਤੁਹਾਨੂੰ ਕਾਲ ਆਈ ਹੈ ਐਕਸੀਡੈਂਟ?
ਸਵੇਰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਅ, ਕਰੀਬ ਅੱਠ ਸਵਾ ਅੱਠ ਕਿ ਇੱਕ ਦਲਜੀਤ ਕੌਰ ਨਾਮ ਦੀ ਲੇਡੀਜ਼ ਆ ਜਿਹਦਾ ਐਕਸੀਡੈਂਟ 'ਚ ਡੈਥ ਡੈਥ ਹੋਈ ਆ। ਇਹ ਉਗੋਕੇ ਪਿੰਡ ਦੀ ਰਹਿਣ ਵਾਲੀ ਸੀ ਤੇ ਅ, ਜਿਹੜਾ ਇੱਕ ਮਿਲਕ ਫੈਕਟਰੀ ਹੈ ਨਿਹਾਲ ਸਿੰਘ ਵਾਲਾ, ਉੱਥੇ ਕੰਮ ਕਰਦੀ ਹੈ ਜੀ। ਉੱਥੇ ਜਾਣ ਲਈ ਸੁਬਾਹ ਇਹ ਬੱਸ ਸਟੈਂਡ ਖੜੀ ਸੀ ਤਾਂ ਇੱਕ ਤੇਜ਼ ਰਫ਼ਤਾਰ ਜਿਹੜੀ ਸਕਾਰਪੀਓ ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ ਜਾ ਰਹੀ ਸੀ ਜੀ, ਅ, ਜਿਹੜੀ ਗੱਡੀ ਨੇ ਇਹਨੂੰ ਹਿੱਟ ਕੀਤਾ ਹੈਗਾ ਤੇ ਲੇਡੀਜ਼ ਦੀ ਇੱਥੇ ਥਾਂ ਤੇ ਹੀ ਮੌਤ ਹੋ ਗਈ ਆ। ਤੇ ਅਸੀਂ ਜਿਹੜੀ ਆ ਉਹ ਐਕਸੀਡੈਂਟ ਕਰਨ ਵਾਲੀ ਸਕਾਰਪੀਓ ਗੱਡੀ ਤੇ ਉਹਦਾ ਜਿਹੜਾ ਚਾਲਕ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਤੇ ਅੱਗੇ ਪਰਿਵਾਰ ਦੇ ਬਿਆਨਾਂ ਤੇ ਜੋ ਬਣਦੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ।
ਪਰਿਵਾਰ ਨੇ ਗੱਲਬਾਤ ਕੀਤੀ ਹੈ ਤੇ ਥਾਣਾ ਮੁਖੀ ਨੇ ਵੀ ਜਿਹੜੀ ਇੱਕੋ ਗੱਲ ਤੇ ਮੋਹਰ ਲਾਈ ਹੈ ਕਿ ਜਿਹੜਾ ਗੱਡੀ ਹੈ ਤੇਜ਼ ਰਫ਼ਤਾਰ ਸੀਗੀ, ਤੇਜ਼ ਰਫ਼ਤਾਰ ਗੱਡੀ ਨੇ ਹਿੱਟ ਕੀਤਾ, ਉਹਦੇ ਨਾਲ ਜਿਹੜੀ ਔਰਤ ਦੀ ਮੌਤ ਹੋ ਗਈ ਆ। ਮ- ਆ ਜਿਹੜੀ ਔਰਤ ਆ ਉਹ ਟੂਡੇ ਮਿਲਕ ਜਿਹੜੀ ਡੈਰੀ ਆ ਉਸ ਦੇ ਵਿੱਚ ਜਿਹੜੀ ਉਹ ਕੰਮ ਕਰਨ ਡੇਲੀ ਰੋਜ਼ਾਨਾ ਦੇ ਤਰ੍ਹਾਂ ਜਾਂਦੀ ਸੀਗੀ। ਜਿਹੜੀ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਜਿਹੜਾ ਇੱਕ ਘਰ ਦਾ ਜਿਹੜਾ ਚਿਰਾਗ ਆ ਉਹ ਬੁਝਾ ਦਿੱਤਾ ਗਿਆ। ਦੋ ਬੱਚਿਆਂ ਦੀ ਜਿਹੜੀ ਮਾਂ ਅੱਜ ਜਹਾਨ ਨੂੰ ਅਲਵਿਦਾ ਕਹਿ ਗਈ ਇੱਕ ਤੇਜ਼ ਰਫ਼ਤਾਰ ਕਰਕੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੁਲਿਸ ਨੇ ਉਹ ਆਦਮੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਹੜੀ ਗੱਡੀ ਉਹ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਗਈ ਆ। ਆਉਣ ਵਾਲੇ ਸਮੇਂ 'ਚ ਕੀ ਕਾਰਵਾਈ ਹੁੰਦੀ ਆ ਇਹ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, Nathoke.